ਸਾਰਿਆਂ ਦਾ ਸਤਿਕਾਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਨ ਬਹੁਤ ਉਦਾਸ ਹੈ ਪਹਿਲਗਾਮ ਬਾਰੇ। ਜੋ ਹੋਇਆ ਉੱਥੇ ਬਹੁਤ ਮਾੜਾ ਹੋਇਆ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਜਦੋਂ ਉਹ ਕੁੜੀ, ਨਵੀਂ ਵਿਆਹੀ ਕੁੜੀ ਦੀ ਵੀਡੀਓ ਦੇਖਦੇ ਹਾਂ, ਉਹਦੇ ਪਤੀ ਦੇ ਕੋਲ ਬੈਠੀ ਆ, ਜਾਂ ਫੋਟੋ ਦੇਖਦੇ ਹਾਂ, ਤੇ ਜਿਹੜਾ ਕਾਲਜਾ ਪਾਟਦਾ। ਇੱਕ ਬੱਚੇ ਦਾ ਮੈਂ ਸੁਣਿਆ ਕਿ ਉਹਦੇ ਪਿਓ ਨੂੰ, ਉਹਦੇ ਫਾਦਰ ਨੂੰ ਉਹਦੇ ਸਾਹਮਣੇ ਗੋਲੀ ਮਾਰੀ। ਇੱਦਾਂ ਨਹੀਂ ਹੋਣਾ ਚਾਹੀਦਾ। ਇਨਸਾਨੀਅਤ ਕਿੱਥੇ ਚਲੀ ਗਈ ਆ? ਉਹਨਾਂ ਲੋਕਾਂ ਦਾ ਕੀ ਕਸੂਰ ਆ? ਕਸੂਰ ਆ ਤੁਹਾਡਾ ਆਪਸ ਵਿੱਚ ਦੇਸ਼ਾਂ ਦਾ ਹੋਊਗਾ, ਤੁਹਾਡੀ ਦੁਸ਼ਮਣੀ ਹੋਊਗੀ, ਲੀਡਰਾਂ ਦੀ ਦੁਸ਼ਮਣੀ ਹੋਊਗੀ, ਪਰ ਆਮ ਬੰਦੇ ਦਾ ਕੋਈ ਕਸੂਰ ਨਹੀਂ, ਪਰ ਆਮ ਬੰਦਾ ਮਰਦਾ ਉਹਦੇ 'ਚ। ਸੋ ਮੇਰੀ ਬੇਨਤੀ ਹੈ ਮਾਰਨ ਕਰਨ ਮਾਰਨ ਵਾਲਿਆਂ ਨੂੰ ਵੀ ਇੱਦਾਂ ਨਾ ਕਰਿਆ ਕਰੋ। ਪਰ ਕਿਹਾ ਜਾਂਦਾ ਕਿ ਦਰਿੰਦਿਆਂ ਦਾ ਸ਼ਹਿਰ ਤੇ ਗ੍ਰਾਂ ਕੋਈ ਨਾ। ਵਾਹਿਗੁਰੂ ਸਮੱਤ।